ਸ਼ਿਕਸ਼ਤਨਾਮਾ ਇਹ ਉਹ ਚਿੱਠੀ ਹੈ ਜੋ ਜ਼ਫਰਨਾਮਾ ਪੜ੍ਹ ਕੇ ਪਛਤਾਵੇ ਵਿੱਚ ਡੁੱਬੇ aurangjeb ਨੇ ਮਰਨ ਤੋਂ ਪਹਿਲਾਂ ਖੁਦ ਆਪਣੇ ਹੱਥੀਂ ਲਿਖੀ ਸੀ। ਗੁਰੂ ਸਾਹਿਬ ਦੀਆਂ ਜ਼ਬਰਦਸਤ ਲਿਖਤਾਂ ਪੜ੍ਹ ਕੇ ਜਦੋਂ aurangjeb ਦਾ ਹੰਕਾਰ ਟੁੱਟਿਆ ਤੇ ਝੋਰੇ 'ਚ ਤੜਫਦੇ ਹੋਏ ਨੇ ਮਰਨ ਤੋਂ ਪਹਿਲਾਂ ਆਪਣੀ ਚਿੱਠੀ ਵਿੱਚ ਕੀ ਲਿਖਿਆ, ਜੋ ਮੁਕੰਮਲ ਤੌਰ ਤੇ ਉਹਦੀ ਹਾਰ ਤੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਿੱਤ ਦਾ ਐਲਾਨ ਕਰਦਾ ਸੀ। ਜਾਣਾਂਗੇ ਇਹ ਸਭ ਕੁਝ ਅੱਜ ਦੀ ਇਸ ਵੀਡੀਓ ਵਿੱਚ। ਇਸ ਤੋਂ ਇਲਾਵਾ ਅੱਜ ਤੱਕ ਆਪਾਂ ਸੁਣਦੇ ਆਏ ਹਾਂ ਕਿ ਦਸ਼ਮੇਸ਼ ਪਾਤਸ਼ਾਹ ਨੇ ਆਪਣੇ ਕਾਲ ਵਿੱਚ ਕੁੱਲ ਚੌਦਾਂ ਜੰਗਾਂ ਲੜੀਆਂ ਸਨ। ਪਰ Guru Gobind Singh Ji ਨੇ ਪੰਦਰਵੀਂ ਜੰਗ ਹੋਰ ਵੀ ਲੜੀ ਸੀ, ਜਿਸ ਦਾ ਇਤਿਹਾਸ ਵਿੱਚ ਬਹੁਤ ਘੱਟ ਜ਼ਿਕਰ ਮਿਲਦਾ ਹੈ, ਜਦੋਂ ਗੁਰੂ ਸਾਹਿਬ ਦੇ ਇੱਕੋ ਤੀਰ ਨੇ ਏਸ਼ੀਆ ਦੀ ਸਭ ਤੋਂ ਵੱਧ ਤਾਕਤਵਰ ਮੁਗਲ ਸਲਤਨਤ ਦੀ ਕਿਸਮਤ ਬਦਲ ਕੇ ਰੱਖ ਦਿੱਤੀ ਸੀ। ਆਖਿਰ ਕੀ ਹੈ ਉਹ ਪੰਦਰਵੀਂ ਜੰਗ ਦਾ ਇਤਿਹਾਸ, ਇਹ ਜਾਣਾਂਗੇ ਅੱਜ ਦੀ ਇਸ ਵੀਡੀਓ ਵਿੱਚ। ਅੱਗੇ ਵਧਣ ਤੋਂ ਪਹਿਲਾਂ ਸਾਡੀ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਤੁਸੀਂ ਸਾਡੀ ਵੀਡੀਓ ਨੂੰ ਬੇਇੰਤਹਾ ਪਿਆਰ ਦੇ ਰਹੇ ਹੋ, ਪਰ ਫਿਰ ਵੀ ਲਗਾਤਾਰ ਵੀਡੀਓ ਵੇਖਣ ਵਾਲੀ ਸੰਗਤ 'ਚ ਨੱਬੇ ਪਰਸੈਂਟ ਸੰਗਤ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਚਮਕੌਰ ਦੀ ਗੜ੍ਹੀ 'ਚੋਂ ਨਿਕਲਣ ਤੋਂ ਬਾਅਦ Guru Gobind Singh Ji ਮਾਛੀਵਾੜੇ ਦੇ ਜੰਗਲਾਂ 'ਚ ਹੁੰਦੇ ਹੋਏ ਨੱਬੀ ਖਾਂ ਤੇ ਗਣੀ ਖਾਂ ਦੀ ਮਦਦ ਨਾਲ ਉੱਚ ਦੀ ਪੀਰ ਬਣ ਕੇ ਫੌਜ ਦੇ ਘੇਰੇ ਨੂੰ ਚਕਮਾ ਦੇ ਕੇ ਪਿੰਡ ਦੀਨੇ ਚਰਨ ਪਾਉਂਦੇ ਹਨ। ਉੱਥੇ ਭਾਈ ਦੇਸਾ ਸਿੰਘ ਜੀ ਦੇ ਚੁਬਾਰੇ ਬੈਠ ਕੇ aurangjeb ਦੇ ਨਾਮ ਜ਼ਫਰਨਾਮਾ ਲਿਖਿਆ ਤੇ ਇਸ ਇਤਿਹਾਸਕ ਖਤ ਨੂੰ aurangjeb ਤੱਕ ਲੈ ਕੇ ਗਏ ਸਨ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ। ਤੇ ਇਸ ਤੋਂ ਬਾਅਦ Guru Gobind Singh Ji ਮਾਲਵੇ ਦੀ ਧਰਤੀ ਵੱਲ ਵਧ ਗਏ ਤੇ ਉਧਰੋਂ ਮੁਗਲ ਫੌਜਾਂ ਸਤਿਗੁਰ ਪਾਤਸ਼ਾਹ ਨੂੰ ਗ੍ਰਿਫਤਾਰ ਕਰਨ ਲਈ ਲਗਾਤਾਰ ਉਹਨਾਂ ਦੀ ਭਾਲ ਕਰ ਰਹੀਆਂ ਸਨ। ਤੇ ਫਿਰ ਸ਼ੁਰੂ ਹੁੰਦੀ ਹੈ Guru Gobind Singh Ji ਦੀ ਚੌਦ੍ਹਵੀਂ ਜੰਗ, ਖਦਰਾਣੇ ਦੀ ਢਾਬ ਤੇ ਜਿਹਨੂੰ ਅੱਜ ਕੱਲ੍ਹ ਆਪਾਂ ਮੁਕਤਸਰ ਸਾਹਿਬ ਦੀ ਜੰਗ ਵੀ ਕਹਿੰਦੇ ਹਾਂ, ਜਦੋਂ ਚਾਲੀ ਮੁਕਤਿਆਂ ਨੇ ਧਰਮ ਯੁੱਧ ਵਿੱਚ ਸ਼ਹੀਦੀਆਂ ਪਾ ਕੇ ਗੁਰੂ ਸਾਹਿਬ ਨਾਲ ਆਪਣੀ ਟੁੱਟੀ ਗੰਢੀ ਸੀ। ਇਸੇ ਤੋਂ ਬਾਅਦ ਗੁਰੂ ਸਾਹਿਬ ਪਹੁੰਚਦੇ ਹਨ ਸਾਬੋ ਕੀ ਤਲਵੰਡੀ। ਤਲਵੰਡੀ ਜਾਣੀ ਕਿ ਜ਼ਮੀਨ ਦੀ ਵੰਡ। ਇਹ ਉਹ ਜ਼ਮੀਨ ਸੀ ਜੋ ਭਾਈ ਧੰਨਾ ਜੀ ਦੇ ਵਡੇਰੇ ਭਾਈ ਸਾਬੋ ਜੀ ਦੇ ਹਿੱਸੇ ਆਈ ਸੀ। ਉਹੀ ਭਾਗਾਂ ਭਰੀ ਧਰਤੀ ਜਿੱਥੇ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਸੁਸ਼ੋਭਿਤ ਹੈ। ਇੱਥੇ ਕੁਝ ਸਮਾਂ ਰੁਕ ਕੇ ਦਸ਼ਮੇਸ਼ ਪਿਤਾ ਜੀ ਨੇ ਨੌਵੇਂ ਪਾਤਸ਼ਾਹ ਜਾਣੀ ਕਿ ਆਪਣੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਭਾਈ ਮਨੀ ਸਿੰਘ ਜੀ ਤੇ ਬਾਬਾ ਦੀਪ ਸਿੰਘ ਜੀ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਥਾਪਿਤ ਕਰਵਾਈ ਸੀ। ਇਸ ਤੋਂ ਬਾਅਦ ਗੁਰੂ ਸਾਹਿਬ ਦੱਖਣ ਵੱਲ ਚਾਲੇ ਪਾ ਦਿੰਦੇ ਹਨ।
ਦੱਖਣ ਵੱਲ ਚਾਲੇ ਪਾਉਣ ਦੇ ਮੇਨ ਮਕਸਦ ਇਹ ਸੀ, aurangjeb ਮਰਾਠਿਆਂ ਦੀ ਬਗਾਵਤ ਨੂੰ ਦਬਾਉਣ ਲਈ ਉਸ ਇਲਾਕੇ ਵਿੱਚ ਗਿਆ ਹੋਇਆ ਸੀ ਤੇ ਗੁਰੂ ਸਾਹਿਬ aurangjeb ਨਾਲ ਮੁਲਾਕਾਤ ਕਰਕੇ ਉਸ ਦੀਆਂ ਅੱਖਾਂ ਖੋਲ੍ਹਣਾ ਚਾਹੁੰਦੇ ਸਨ। ਉਸ ਜ਼ਾਲਮ ਨੂੰ ਆਪਣੀਆਂ ਕੀਤੀਆਂ ਕਰਤੂਤਾਂ ਦਾ ਸ਼ੀਸ਼ਾ ਵਿਖਾ ਕੇ ਉਹਦੇ ਜ਼ੁਲਮਾਂ ਨੂੰ ਠੱਲ੍ਹ ਪਾਉਣਾ ਚਾਹੁੰਦੇ ਸਨ। ਪਰ ਹਾਲੇ ਗੁਰੂ ਸਾਹਿਬ ਜੀ ਨੇ ਥੋੜ੍ਹੀ ਵਾਟ ਹੀ ਕੱਟੀ ਸੀ ਕਿ ਉਹਨਾਂ ਨੂੰ ਸੁਨੇਹਾ ਮਿਲਦਾ ਹੈ ਕਿ aurangjeb ਦੀ ਮੌਤ ਹੋ ਗਈ। ਹੁਣ aurangjeb ਦੇ ਜੀਵਨ ਤੇ ਮੌਤ ਬਾਰੇ ਗਹਿਰਾਈ ਨਾਲ ਦੱਸਣ ਵਾਲੀਆਂ ਦੋ ਕਿਤਾਬਾਂ ਹਨ, ਮਸ਼ਹੂਰੇ ਆਲਮਗੀਰੀ ਤੇ ਅਹਿਕਾਮੇ ਆਲਮਗੀਰੀ। ਦੋਵਾਂ ਦਾ ਲਿਖਾਰੀ ਇੱਕ ਹੀ ਇਨਾਇਤ ਉੱਲਾ ਖਾਨ ਹੈ, ਜੋ ਕਿ aurangjeb ਦਾ ਆਪਣਾ ਹੀ ਸਰਕਾਰੀ ਵਿਦਵਾਨ ਸੀ। aurangjeb ਦੇ ਆਪਣੇ ਰਾਜ ਵਿੱਚ ਇਹ ਕਸ਼ਮੀਰ ਦਾ ਗਵਰਨਰ ਵੀ ਰਹਿ ਚੁੱਕਿਆ ਸੀ। ਮੌਤ ਸਮੇਂ ਅੰਗਰੇਜ਼ਾਂ ਦਾ ਨਿੱਜੀ ਸਲਾਹਕਾਰ ਹੋਣ ਕਰਕੇ ਇਹ ਹਰ ਸਮੇਂ aurangjeb ਦੇ ਨਾਲ ਹੀ ਰਹਿੰਦਾ ਸੀ। ਇਨਾਇਤ ਉੱਲਾ ਖਾਨ ਉਹ ਬੰਦਾ ਹੈ ਜੋ ਹਮੇਸ਼ਾ ਸਿੱਖਾਂ ਦੇ ਵਿਰੁੱਧ ਜ਼ਹਿਰ ਹੀ ਉਗਲਦਾ ਰਿਹਾ ਹੈ aurangjeb ਦੀ ਮੌਤ ਤੋਂ ਬਾਅਦ। ਪਰ ਇਹਨੇ ਜੋ ਕੁਝ ਵੀ ਲਿਖਿਆ, ਉਹ ਸੱਚਮੁੱਚ ਹੈਰਾਨ ਕਰ ਦਿੰਦਾ ਹੈ। ਇਹਦੀਆਂ ਲਿਖਤਾਂ ਨੂੰ ਆਧਾਰ ਬਣਾ ਕੇ ਸਿੱਖ ਵਿਦਵਾਨ ਲਿਖਦੇ ਹਨ ਕਿ ਜਿਉਂ-ਜਿਉਂ aurangjeb ਗੁਰੂ ਸਾਹਿਬ ਦਾ ਜ਼ਫਰਨਾਮਾ ਪੜ੍ਹਦਾ ਗਿਆ, ਤਿਉਂ-ਤਿਉਂ ਆਪਣੇ ਕੀਤੇ ਪਾਪ ਦੇ ਝੌਰੇ ਨਾਲ aurangjeb ਦੀ ਜਾਨ ਔਖੀ ਹੁੰਦੀ ਗਈ ਤੇ ਜਦੋਂ aurangjeb ਦੀ ਜਾਨ ਨਿਕਲੀ ਤਾਂ ਉਹਦੇ ਸਿਰਹਾਣੇ ਇੱਕ ਖਤ ਪਿਆ ਸੀ, ਜੋ ਉਹਦੀ ਆਪਣੀ ਹੀ ਲਿਖਾਈ ਵਿੱਚ ਲਿਖਿਆ ਹੋਇਆ ਸੀ, ਜਿਸ ਨੂੰ ਇਤਿਹਾਸਕਾਰ ਨਾਮ ਦਿੰਦੇ ਹਨ ਸ਼ਿਕਸ਼ਤਨਾਮਾ। ਹੁਣ ਇੱਥੇ ਗੌਰ ਕਰਨ ਵਾਲੀ ਗੱਲ ਹੈ, ਜਦੋਂ ਆਪਾਂ ਦੁਨਿਆਵੀ ਪੱਧਰ 'ਤੇ ਦੇਖਦੇ ਹਾਂ ਤਾਂ ਗੁਰੂ ਸਾਹਿਬ ਦੇ ਪਿਤਾ ਸ਼ਹੀਦ, ਮਾਤਾ ਸ਼ਹੀਦ, ਚਾਰੇ ਜਿਗਰ ਦੇ ਟੁਕੜੇ ਪੁੱਤ ਸ਼ਹੀਦ, ਸੈਂਕੜੇ ਹਜ਼ਾਰਾਂ ਦੀ ਤਾਦਾਦ ਵਿੱਚ ਗੁਰੂ ਸਾਹਿਬ ਦੇ ਸਿੰਘ ਸ਼ਹੀਦ, ਵਸਿਆ ਵਸਾਇਆ ਨਗਰ ਅਨੰਦਪੁਰ ਸਾਹਿਬ ਛੱਡਣਾ ਪੈ ਗਿਆ। ਇੰਝ ਲੱਗਦਾ ਹੈ ਕਿ ਗੁਰੂ ਪਾਤਸ਼ਾਹ ਹਾਰ ਗਏ, ਪਰ ਜੇ ਮਾਨਸਿਕ ਪੱਧਰ 'ਤੇ ਦੇਖੀਏ ਤਾਂ ਇੰਨੀਆਂ ਔਕੜਾਂ ਹੰਢਾਉਣ ਤੋਂ ਬਾਅਦ ਵੀ ਗੁਰੂ ਸਾਹਿਬ aurangjeb ਵੱਲ ਜ਼ਫਰਨਾਮਾ ਲਿਖ ਰਹੇ ਹਨ। ਜ਼ਫਰਨਾਮਾ ਜਾਣੀ ਕਿ ਜਿੱਤ ਦੀ ਚਿੱਠੀ। ਦੂਜੇ ਪਾਸੇ aurangjeb ਮਰਦੇ ਸਮੇਂ ਆਪਣੀ ਹਾਰ ਮੰਨ ਕੇ ਸ਼ਿਕਸ਼ਤਨਾਮਾ ਲਿਖ ਰਿਹਾ ਹੈ। ਆਪਣੀਆਂ ਕਿਤਾਬਾਂ ਵਿੱਚ ਇਨਾਇਤ ਉਲ ਖਾਨ ਨੇ ਵਿਸਥਾਰ ਵਿੱਚ ਦੱਸਿਆ ਕਿ aurangjeb ਸ਼ਿਕਸ਼ਤਨਾਮੇ ਵਿੱਚ ਕੀ ਲਿਖਦਾ ਹੈ। ਉਹ ਲਿਖਦਾ ਹੈ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਇਹੋ ਜਿਹੇ ਕੰਮ ਕੀਤੇ ਹਨ ਜਾਂ ਗੁਨਾਹ ਕਰ ਬੈਠਾ ਹਾਂ ਜੋ ਅੱਲ੍ਹਾ ਦੇ ਘਰ ਵਿੱਚ ਬਖਸ਼ਣ ਯੋਗ ਨਹੀਂ ਹਨ। aurangjeb ਹੁਣ ਗੁਰੂ ਸਾਹਿਬ ਬਾਰੇ ਲਿਖਦਾ ਹੈ ਕਿ ਮੈਂ ਉਸ ਖੁਦਾ ਦੀ ਭੇਜੀ ਉਹ ਪਾਕ ਰੂਹ ਤੇ ਉਹਨਾਂ ਦੇ ਪਰਿਵਾਰ 'ਤੇ ਇਸ ਕਦਰ ਜ਼ੁਲਮ ਕਰਦਾ ਰਿਹਾ ਕਿ ਮੈਨੂੰ ਹੁਣ ਨਰਕ ਵਿੱਚ ਵੀ ਥਾਂ ਨਹੀਂ ਮਿਲਣੀ। ਮਰਨ ਤੋਂ ਬਾਅਦ ਜਦੋਂ ਮੇਰੀ ਨਮਾਜ਼ੇ ਜਨਾਜ਼ਾ ਤੇ ਨਮਾਜ਼ੇ ਮਈਅਤ ਪੜ੍ਹੀ ਜਾਵੇ, ਜਾਣੀ ਕਿ ਜਦੋਂ ਮੇਰੀ ਕਫਨ ਤੇ ਦਫਨ ਦੀਆਂ ਰਸਮਾਂ ਕੀਤੀਆਂ ਜਾਣ, ਤਾਂ ਮੇਰਾ ਮੂੰਹ ਮੱਕੇ ਵੱਲ ਨਾ ਕੀਤਾ ਜਾਵੇ, ਕਿਉਂਕਿ ਮੈਂ ਖੁਦਾ ਨੂੰ ਮੂੰਹ ਦਿਖਾਉਣ ਦੇ ਕਾਬਿਲ ਨਹੀਂ ਰਿਹਾ, ਤੇ ਨਾ ਹੀ ਮੇਰੀ ਕਬਰ 'ਤੇ ਕੋਈ ਰੁੱਖ ਲਾਇਆ ਜਾਵੇ, ਕਿਉਂਕਿ ਮੇਰੇ ਜ਼ੁਲਮਾਂ ਦਾ ਖਾਤਾ ਇੰਨਾ ਵੱਡਾ ਹੋ ਚੁੱਕਿਆ ਹੈ ਕਿ ਮੈਨੂੰ ਮਰਨ ਤੋਂ ਬਾਅਦ ਵੀ ਇਜਾਜ਼ਤ ਨਹੀਂ ਕਿ ਮੈਂ ਮਰਨ ਤੋਂ ਬਾਅਦ ਵੀ ਛਾਂ ਮਾਣ ਸਕਾਂ।
ਹੁਣ ਇਹ ਮਹਿਸੂਸ ਕਰਨ ਵਾਲੀ ਗੱਲ ਹੈ ਕਿ ਗੁਰੂ ਸਾਹਿਬ ਕਲਮ ਦੇ ਕਿੰਨੇ ਵੱਡੇ ਧਣੀ ਹੋਣਗੇ, ਉਹਨਾਂ ਦੀ ਕਿਸ ਕਦਰ ਪਕੜ ਹੋਊ ਆਪਣੀਆਂ ਲਿਖਤਾਂ 'ਤੇ, ਕਿ ਉਹੀ aurangjeb ਕੁਝ ਦਿਨ ਪਹਿਲਾਂ ਨਿੱਕੀਆਂ ਨਿੱਕੀਆਂ ਮਾਸੂਮ ਜਿੰਦਾਂ 'ਤੇ ਜ਼ੁਲਮ ਢਾਉਣ ਤੇ ਵੱਡੇ ਵੱਡੇ ਇਨਾਮ ਤੇ ਜ਼ਮੀਰਾਂ ਵੰਡ ਕੇ ਖੁਸ਼ੀਆਂ ਮਨਾ ਰਿਹਾ ਸੀ, ਤੇ ਹੁਣ ਜ਼ਫਰਨਾਮਾ ਪੜ੍ਹ ਕੇ ਉਸ ਦੇ ਦਿਲ 'ਤੇ ਐਸੀ ਚੋਟ ਲੱਗੀ ਕਿ ਉਸ ਨੂੰ ਆਪਣੇ ਕੀਤੇ ਪਾਪਾਂ ਦਾ ਝੋਰਾ ਖਾਣ ਲੱਗ ਪਿਆ, ਤੇ ਇਸੇ ਪਛਤਾਵੇ ਵਿੱਚ ਮਰਨ ਤੋਂ ਪਹਿਲਾਂ ਉਹ ਸ਼ਿਕਸ਼ਤਨਾਮੇ ਵਿੱਚ ਇਹੋ ਜਿਹੀਆਂ ਗੱਲਾਂ ਲਿਖਦਾ ਹੈ। ਜੇਕਰ ਇਹ ਸ਼ਿਕਸ਼ਤਨਾਮਾ ਕਿਸੇ ਸਿੱਖ ਵਿਦਵਾਨ ਦੀਆਂ ਲਿਖਤਾਂ ਹੁੰਦੀਆਂ ਤਾਂ ਸ਼ਾਇਦ ਇਹ ਜ਼ਮਾਨਾ ਕਦੇ ਵਿਸ਼ਵਾਸ ਨਾ ਕਰਦਾ, ਪਰ ਇਹ ਦੋਵੇਂ ਕਿਤਾਬਾਂ ਅਗਾਮੇ ਆਲਮਗੀਰੀ ਤੇ ਮਸਤਰੀ ਆਲਮਗੀਰੀ aurangjeb ਦਾ ਉਹ ਖਾਸਮ ਖਾਸ ਤੇ ਵਫਾਦਾਰ ਵਿਦਵਾਨ ਲਿਖ ਰਿਹਾ ਹੈ, ਜੋ ਉਸ ਦੀ ਮੌਤ ਤੋਂ ਬਾਅਦ ਵੀ ਆਪਣੀਆਂ ਲਿਖਤਾਂ ਵਿੱਚ ਸਿੱਖਾਂ ਲਈ ਮੰਦਭਾਗੇ ਬੋਲ ਲਿਖਣ ਤੋਂ ਬਾਜ਼ ਨਹੀਂ ਆਇਆ। ਜਦੋਂ aurangjeb ਦੀ ਮੌਤ ਦੀ ਖਬਰ ਗੁਰੂ ਸਾਹਿਬ ਕੋਲ ਪਹੁੰਚਦੀ ਹੈ ਤਾਂ ਪਿੱਛੇ ਪਿੱਛੇ ਇੱਕ ਸੁਨੇਹਾ ਹੋਰ ਆਉਂਦਾ ਹੈ ਕਿ ਤਖਤ 'ਤੇ ਕਾਬਜ਼ ਹੋਣ ਲਈ ਉਸਦੇ ਦੋ ਪੁੱਤਰਾਂ ਸ਼ਹਿਜ਼ਾਦਾ ਅਜੀਜ਼ ਮੁਹੰਮਦ ਉਰਫ ਤਾਰਾ ਆਜ਼ਮ ਤੇ ਬਹਾਦਰ ਸ਼ਾਹ ਵਿੱਚ ਜੰਗ ਛਿੜ ਗਈ ਹੈ, ਤੇ ਇਹ ਖਬਰ ਲੈ ਕੇ ਗੁਰੂ ਸਾਹਿਬ ਕੋਲ ਪਹੁੰਚਦੇ ਹਨ ਭਾਈ ਨੰਦ ਲਾਲ ਜੀ, ਜੋ ਕਿ ਇੱਕ ਪਾਸੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਦਰਬਾਰੀ ਕਵੀ ਸਨ ਤੇ ਦੂਜੇ ਪਾਸੇ ਬਹਾਦਰ ਸ਼ਾਹ ਦੇ ਉਸਤਾਦ। ਬਚਪਨ ਵਿੱਚ ਸ਼ਹਿਜ਼ਾਦੇ ਨੂੰ ਅਰਬੀ ਤੇ ਫਾਰਸੀ ਸਿਖਾਉਂਦੇ ਹੁੰਦੇ ਸੀ, ਤੇ ਨੰਦ ਲਾਲ ਜੀ ਦੇ ਕਹਿਣ 'ਤੇ ਬਹਾਦਰ ਸ਼ਾਹ ਸ੍ਰੀ ਅਨੰਦਪੁਰ ਸਾਹਿਬ ਨੂੰ ਪੈਣ ਵਾਲੇ ਘੇਰੇ ਵਿੱਚ ਸ਼ਾਮਲ ਨਹੀਂ ਸੀ ਹੋਇਆ, ਤੇ ਭਾਈ ਨੰਦ ਲਾਲ ਜੀ ਇਹ ਤਖਤ ਦੀ ਲੜਾਈ ਵਿੱਚ ਬਹਾਦਰ ਸ਼ਾਹ ਦੀ ਮਦਦ ਕਰਨ ਲਈ ਗੁਰੂ ਜੀ ਅੱਗੇ ਬੇਨਤੀ ਕਰਦੇ ਨੇ, ਤੇ ਗੁਰੂ ਸਾਹਿਬ ਵੀ ਭਾਈ ਨੰਦ ਲਾਲ ਜੀ ਦੀ ਬੇਨਤੀ ਨੂੰ ਦਰ ਪ੍ਰਵਾਨ ਕਰ ਲੈਂਦੇ ਹਨ। ਹੁਣ ਇਹ ਮਹਿਸੂਸ ਕਰਨ ਵਾਲੀ ਗੱਲ ਹੈ ਕਿ ਕਿੰਨਾ ਵਿਸ਼ਾਲ ਹਿਰਦਾ ਹੋਵੇਗਾ ਕਲਗੀਧਰ ਪਾਤਸ਼ਾਹ ਦਾ, ਜਿਹੜੇ ਜ਼ਾਲਮ aurangjeb ਨੇ ਉਹਨਾਂ ਦੇ ਚਾਰ ਪੁੱਤਰ ਸ਼ਹੀਦ ਕਰਵਾ ਦਿੱਤੇ ਸਨ, ਅੱਜ ਗੁਰੂ ਸਾਹਿਬ ਉਸੇ aurangjeb ਦੇ ਪੁੱਤਰ ਦੀ ਮਦਦ ਕਰਨ ਜਾ ਰਹੇ ਸਨ। aurangjeb ਦੇ ਰਾਜ ਵਿੱਚ ਬਹਾਦਰ ਸ਼ਾਹ ਪੰਜਾਬ ਤੇ ਕਾਬਲ ਦਾ ਤੇ ਤਾਰਾ ਆਜ਼ਮ ਮਾਲਵੇ ਤੇ ਗੁਜਰਾਤ ਦਾ ਗਵਰਨਰ ਸੀ। ਦੋਹਾਂ ਦੀਆਂ ਫੌਜਾਂ ਤੇ ਜੰਗੀ ਤਾਕਤ ਲਗਭਗ ਬਰਾਬਰ ਸੀ, ਪਰ ਆਪਣੇ ਭਰਾ ਤੋਂ ਪਹਿਲਾਂ ਦਿੱਲੀ ਪਹੁੰਚਣ ਕਰਕੇ ਤਾਰਾ ਆਜ਼ਮ ਨੇ ਰਾਜਧਾਨੀ ਦੀ ਸਾਰੀ ਫੌਜ ਤੇ ਸ਼ਾਹੀ ਅਸਲੇਖਾਨੇ 'ਤੇ ਕਬਜ਼ਾ ਕਰ ਲਿਆ ਸੀ। ਇਸੇ ਕਰਕੇ ਹੁਣ ਉਸ ਦੀ ਜੰਗੀ ਤਾਕਤ ਆਪਣੇ ਭਰਾ ਨਾਲੋਂ ਕਈ ਗੁਣਾ ਵੱਧ ਗਈ ਸੀ। ਜੰਗ ਸ਼ੁਰੂ ਹੁੰਦੇ ਹੀ ਤਾਰਾ ਆਜ਼ਮ ਦੇ ਪੁੱਤਰ ਦੀਦਾਰ ਆਜ਼ਮ ਨੇ ਆਕਰਮਕ ਅਗਵਾਈ ਕਰਦੇ ਹੋਏ ਦੁਸ਼ਮਣ ਫੌਜ ਦੇ ਪੈਰ ਹਿਲਾ ਕੇ ਰੱਖ ਦਿੱਤੇ। ਇੱਕ ਲੰਮੇ ਚੌੜੇ ਜੰਗੀ ਮੈਦਾਨ ਵਿੱਚ ਮੁਗਲ ਸਲਤਨਤ ਦਾ ਅਗਲਾ ਬਾਦਸ਼ਾਹ ਚੁਣਨ ਲਈ ਵੱਡੇ ਪੱਧਰ 'ਤੇ ਕੱਟ-ਵੱਢ ਚੱਲ ਰਹੀ ਸੀ। ਇੰਜ ਲੱਗ ਰਿਹਾ ਸੀ ਜਿਵੇਂ ਕਿਸੇ ਨੇ ਜ਼ਮੀਨ 'ਤੇ ਖੂਨ ਦਾ ਗਲੀਚਾ ਵਿਛਾ ਦਿੱਤਾ ਹੋਵੇ।
ਦੁਸ਼ਮਣ ਤੇ ਭਾਰੀ ਪੈ ਰਹੀ ਤਾਰਾ ਆਜ਼ਮ ਦੀ ਫੌਜ ਨੂੰ ਪਹਿਲਾ ਝਟਕਾ ਉਦੋਂ ਲੱਗਿਆ ਜਦੋਂ ਫੌਜ ਦੀ ਅਗਵਾਈ ਕਰ ਰਿਹਾ ਉਸ ਦਾ ਪੁੱਤਰ ਦੀਦਾਰ ਬਖਸ਼ ਮਾਰਿਆ ਗਿਆ। ਹੁਣ ਹਾਥੀ ਤੇ ਸਵਾਰ ਹੋ ਕੇ ਤਾਰਾ ਆਜ਼ਮ ਜੰਗ ਦੇ ਮੈਦਾਨ ਵਿੱਚ ਅਗਵਾਈ ਕਰਨ ਉਤਰਿਆ। ਦੁਪਹਿਰ ਤੱਕ ਬਹਾਦਰ ਸ਼ਾਹ ਦੀ ਫੌਜ ਦਾ ਵੱਡਾ ਹਿੱਸਾ ਜ਼ਮੀਨ ਤੇ ਵਿਛ ਚੁੱਕਿਆ ਸੀ ਤੇ ਉਸ ਦੀ ਹਾਰ ਨੇੜੇ ਪਹੁੰਚ ਗਈ ਸੀ। ਉਸੇ ਸਮੇਂ ਬਿਜਲੀ ਦੀ ਤੇਜ਼ੀ ਤਰ੍ਹਾਂ ਸਪੀਡ ਨਾਲ ਅੱਗੇ ਵਧਦਾ ਹੋਇਆ ਤੀਰ ਸਿੱਧਾ ਤਾਰਾ ਆਜ਼ਮ ਦੀ ਹਿੱਕ 'ਚੋਂ ਪਾਰ ਹੋ ਗਿਆ ਤੇ ਤਾਰਾ ਆਜ਼ਮ ਹਾਥੀ ਤੋਂ ਥੱਲੇ ਡਿੱਗ ਕੇ ਕੁਝ ਕੁ ਪਲਾਂ ਵਿੱਚ ਹੀ ਚੜ੍ਹਾਈ ਕਰ ਗਿਆ। ਹੁਣ ਜਿਹੜੇ ਜਰਨੈਲ ਨੂੰ ਬਾਦਸ਼ਾਹ ਬਣਾਉਣ ਲਈ ਫੌਜਾਂ ਜੂਝ ਰਹੀਆਂ ਸਨ, ਜਦੋਂ ਉਹੀ ਨਹੀਂ ਰਿਹਾ ਤਾਂ ਫੌਜਾਂ ਨੇ ਲੜਨਾ ਕਿਸ ਲਈ ਸੀ? ਸੋ ਹੌਲੀ-ਹੌਲੀ ਤਾਰਾ ਆਜ਼ਮ ਦੀ ਫੌਜ ਵੀ ਮੈਦਾਨ ਛੱਡ ਕੇ ਭੱਜਣ ਲੱਗੀ ਤੇ ਜੰਗ ਦਾ ਮੈਦਾਨ ਫਤਿਹ ਕਰਕੇ ਬਹਾਦਰ ਸ਼ਾਹ ਦਾ ਦਿੱਲੀ ਦੇ ਤਖਤ ਤੇ ਬੈਠਣਾ ਤੈਅ ਹੋ ਗਿਆ। ਜਿਹੜੇ ਯੋਧੇ ਦੇ ਇੱਕ ਤੀਰ ਕਰਕੇ ਜੰਗੇ ਮੈਦਾਨ ਦਾ ਨਕਸ਼ਾ ਹੀ ਬਦਲ ਗਿਆ ਸੀ, ਹੁਣ ਉਸ ਦੀ ਪਛਾਣ ਕਰਨ ਦੀ ਵਾਰੀ ਸੀ। ਪੁਰਾਣੇ ਸਮੇਂ ਵਿੱਚ ਹਰ ਤੀਰ ਅੰਦਾਜ਼ ਆਪਣੇ ਤੀਰ ਤੇ ਕੋਈ ਨਾ ਕੋਈ ਨਿਸ਼ਾਨੀ ਲਗਾ ਕੇ ਰੱਖਦਾ ਸੀ, ਤਾਂ ਜੋ ਜੰਗੇ ਮੈਦਾਨ ਵਿੱਚ ਨਿਸ਼ਾਨੇ ਤੇ ਲੱਗੇ ਕਈ ਤੀਰਾਂ ਵਿੱਚੋਂ ਪਤਾ ਕੀਤਾ ਜਾ ਸਕੇ ਕਿ ਕਿਹੜਾ ਤੀਰ ਕਿਸ ਦਾ ਹੈ। ਬਹਾਦਰ ਸ਼ਾਹ ਨੇ ਜੰਗੇ ਮੈਦਾਨ 'ਚ ਆ ਕੇ ਆਪਣੇ ਭਰਾ ਦੀ ਛਾਤੀ ਵਿੱਚ ਵੱਜਿਆ ਤੀਰ ਕੱਢਿਆ ਤਾਂ ਵੇਖ ਕੇ ਕਹਿਣ ਲੱਗਾ ਕਿ ਮੈਂ ਜਾਣਦਾ ਹਾਂ ਇਹ ਤੀਰ ਕਿਸ ਦਾ ਹੈ। ਉਸ ਤੀਰ ਦੀ ਨੋਕ ਤੇ ਲੱਗੇ ਸੋਨੇ ਨੂੰ ਵੇਖ ਕੇ ਬਹਾਦਰ ਸ਼ਾਹ ਪਛਾਣ ਗਿਆ ਸੀ ਕਿ ਇਹ ਤੀਰ ਸਾਹਿਬੇ ਕਮਾਲ ਸ੍ਰੀ Guru Gobind Singh Ji ਦਾ ਸੀ। ਇਹ ਵੀ ਗੁਰੂ ਪਾਤਸ਼ਾਹ ਜੀ ਦੀ ਉਦਾਰਤਾ ਦਾ ਹੀ ਇੱਕ ਸਬੂਤ ਹੈ ਕਿ ਉਹਨਾਂ ਦੇ ਹਰ ਤੀਰ ਦੀ ਨੋਕ ਤੇ ਥੋੜ੍ਹੀ ਜਿਹੀ ਮਾਤਰਾ ਵਿੱਚ ਸੋਨਾ ਲੱਗਾ ਹੁੰਦਾ ਸੀ, ਤਾਂ ਕਿ ਜਿਸ ਦੇ ਤੀਰ ਵੱਜਦਾ ਹੈ, ਜੇ ਉਹ ਜ਼ਖਮੀ ਹੋਵੇ ਤਾਂ ਆਪਣਾ ਇਲਾਜ ਕਰਵਾ ਸਕੇ, ਜੇ ਉਹ ਮਰ ਜਾਵੇ ਤਾਂ ਉਸ ਦੀਆਂ ਅੰਤਿਮ ਰਸਮਾਂ ਪੂਰੀਆਂ ਕੀਤੀਆਂ ਜਾ ਸਕਣ। ਗੁਰੂ ਸਾਹਿਬ ਦੇ ਇੱਕ ਤੀਰ ਨੇ ਬਹਾਦਰ ਸ਼ਾਹ ਨੂੰ ਹਾਰੀ ਹੋਈ ਜੰਗ ਜਿਤਾ ਕੇ ਏਸ਼ੀਆ ਦੀ ਸਭ ਤੋਂ ਤਾਕਤਵਰ ਸਲਤਨਤ ਦਾ ਮੁਖੀ ਬਣਾ ਦਿੱਤਾ ਸੀ। ਇਸ ਤੋਂ ਬਾਅਦ ਦਿੱਲੀ ਦਾ ਬਾਦਸ਼ਾਹ ਗੁਰੂ ਸਾਹਿਬ ਦਾ ਮੁਰੀਦ ਬਣ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।